ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆ ਦੇਖੋ ਜੀ, ਆਪਾਂ ਅੱਜ ਗੁਲਜ ਗੋਟਾ ਲਾ ਰਹੇ ਹਾਂ ਜੀ। ਸਪੂਨ ਦੀ ਚੁੰਨੀ ਹੈ। ਇਸ ਤਰ੍ਹਾਂ ਖਿੱਚਣਾ ਨਹੀਂ ਹੈਗਾ ਜੀ ਚੁੰਨੀ ਨੂੰ, ਬਿਲਕੁਲ ਢਿੱਲਾ ਛੱਡਣਾ। ਉਸੇ ਤਰ੍ਹਾਂ ਆਪਾਂ ਨੇ ਗੋਟਾ ਉੱਪਰ ਰੱਖ ਲੈਣਾ। ਇਸ ਤਰ੍ਹਾਂ ਆਪਾਂ ਕੋਨੇ ਕੋਨੇ ਤੇ ਸਿਲਾਈ ਲਾਉਣੀ। ਦੇਖੋ ਜੀ, ਇਸ ਤਰ੍ਹਾਂ ਲਾਉਣਾ ਹੈ, ਠੀਕ ਹੈ।
ਹੂੰ।
ਆ ਦੇਖੋ ਜੀ, ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਬਣਾਉਣਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਕਿ ਆਪਣੇ ਗੋਟੇ ਦੇ ਨੀਚੇ ਆ ਜੂ। ਇਹ ਖਿੱਚ ਨਹੀਂ ਪਾਉਣੀ ਜੀ, ਬਿਲਕੁਲ ਢਿੱਲਾ ਛੱਡਣਾ, ਫਿਰ ਆਪਣੇ ਲੜ ਬਾਦ ਘੱਟ ਜਾਂਦੇ ਨੇ ਚੁੰਨੀ ਦੇ।
ਨੌ ਸੌ ਨੂੰ ਹੋ ਗਈ ਹੈ ਤੋਲਾ।
ਆ ਦੇਖੋ ਜੀ, ਆਪਾਂ ਨੇ ਚੁੰਨੀ ਤੇ ਗੋਟਾ ਲਾਤਾ ਇਸ ਤਰ੍ਹਾਂ। ਰੈਡੀ ਹੈ ਚੁੰਨੀ ਬਿਲਕੁਲ। ਬਹੁਤ ਸੋਹਣਾ ਲੱਗਿਆ ਗੋਟਾ, ਦੇਖੋ ਇਸ ਤਰ੍ਹਾਂ। ਦੇਖੋ, ਬਹੁਤ ਸੋਹਣਾ ਲੱਗ ਰਿਹਾ। ਚੁੰਨੀ ਆਪਣੀ ਹੀ ਹੋ ਗਈ ਹੈ ਤਿਆਰ, ਚਨੂਨ ਦੀ ਚੁੰਨੀ ਹੈ। ਮਿਲਦੇ ਹਾਂ, ਜੇ ਸਾਡੀ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.